ਆ ਜਿਹੜੀ ਐਫ ਆਈ ਆਰ ਦਾ ਜਿਹੜਾ ਤੇਰੀ ਬਲਾਤਕਾਰ ਦੀ ਇਹ ਗਵਾਹੀ ਭਰਦੀ ਆ ਇਹ ਹੈਗੀ ਜਿਹੜੀ ਹੈਗੀ ਆਈ ਪੀ ਸੀ 1260 ਇਹਦਾ ਨੰਬਰ ਹੈ ਇਹ 376 ਤਿਰਿਜ ਲੱਗੀ ਹੋਈ ਆ ਧਾਰਾ 13 4 2021 ਦਾ ਸਮਾਂ ਜਦੋਂ ਇਹ ਰਿਪੋਰਟ ਦੱਸੀ ਹੋਈ ਤੇ ਨਰਿੰਦਰ ਕੌਰ ਨੇ ਇਹ ਰਿਪੋਰਟ ਦਰਜ ਕਰਾਈ ਜਿਹੜਾ ਖਾਣਾ ਸਾਰੰਗਪੁਰ ਚੰਡੀਗੜ ਦਾ ਖਾਣਾ ਹੈ ਉਹਦੇ ਵਿੱਚ ਅਹ ਹੈਗੇ ਜਿਹੜੇ ਇਹ ਦਰਜ ਹੋਈ ਆਰ ਤੇਰੇ ਤੇ ਬਲਾਤਕਾਰ ਦੀ ਰਿਪੋਰਟ ਆ ਖਾਣਾ ਪ੍ਰਭਾਵੀ ਇਹ ਦਸਤਖਤ ਕੀਤੇ ਹੋਏ ਨੇ ਤੁਸੀਂ ਦੇਖ ਸਕਦੇ ਹੋ ਝੂਠੀ ਰਿਪੋਰਟ ਨਹੀਂ ਹੈਗੀ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਇਹ ਰਿਪੋਰਟ 2021 ਦੇ ਉਪਰ ਦੇ ਤੱਕ ਹੋਈ ਇਹਦੇ ਬਲਾਤਕਾਰ ਦੀ ਪਰ ਇਹਦਾ ਇਹ ਬਲਾਲ ਆ ਆਰਐਸਐਸ ਦਾ ਬੀਜੇਪੀ ਦਾ ਇਹਨੇ ਆਪਦੇ ਰਸੂਖ ਕਰਕੇ ਜਿਹੜੀ ਉਹ ਜਿਹੜਾ ਹੈਗਾ ਕੇਸ ਰਫਾ ਦਫਾ ਕਰਾਤਾ ਪਰ ਉਹ ਨਿਰਿੰਦਰ ਕੌਰ ਨੇ ਜਿਹੜਾ ਹੈਗਾ ਵਾ ਉਹ ਹੌਸਲਾ ਨਹੀਂ ਹਾਰਿਆ ਤੇ ਇਹਦਾ ਇਸੇ ਰਿਪੋਰਟ ਦੇ ਆਧਾਰ ਤੇ ਜਿਹੜੀ ਆ ਬਲਾਤਕਾਰ ਦੀ ਰਿਪੋਰਟ ਆ ਨਾ ਇਸੇ ਦੇ ਆਧਾਰ ਤੇ ਇੱਕ ਕੋਰਟ ਦੇ ਵਿੱਚ ਇਹ ਚੱਲਦਾ ਨਿਰਿੰਦਰ ਕੌਰ ਵਰਸ਼ਜ ਹਰਜੀਤ ਰਸੂਲਪੁਰੀਆ ਜਿਹੜਾ ਬਲਾਤਕਾਰੀ ਹੈ ਇਹ ਕੋਰਟ ਦੇ ਕੇਸ ਆ ਸੰਗਤ ਜੀ 43 ਦਾ ਜਿਹੜਾ ਕੋਰਟ ਆ ਚੰਡੀਗੜ੍ਹ ਉੱਥੇ ਚੱਲ ਰਿਹਾ 11 ਜਿਹੜੀ ਜਲਾਈਆ ਉਹ ਇਸ ਬਲਾਤਕਾਰ ਦੇ ਕੇਸ ਦੀ ਤਰੀਕ ਆ ਤੇ ਜਿਹੜਾ ਜੱਜ ਇਹ ਕੇਸ ਕਰ ਰਿਹਾ ਸੁਣ ਰਿਹਾ ਉਹਦਾ ਨਾਮ ਆ ਕੋਸ਼ਲ ਕੁਮਾਰ ਜਾਦਵ ਡੁੰਗੂ ਡੁੰਗਵੀ ਸੀ ਦਾ ਮੱਥੇਟ ਇਹ ਚੰਡੀਗੜ੍ਹ ਦੇ ਵਿੱਚ 47 ਦੇ ਵਿੱਚ ਆ ਉੱਥੇ ਇਹਦਾ ਕੇਸ ਚੱਲਦਾ ਹੈ ਕਮਕਲਾ ਮੇਰੇ ਤੇ ਕੋਈ ਨਹੀਂ ਮੈਨੂੰ ਸਬੂਤ ਦਿਖਾਓ ਆ ਸਬੂਤ ਨੇ ਤੇਰੇ ਤੇਰੇ ਤਾਂ ਕੀ ਤੇਰੇ ਜਿਹੜੇ ਉਹ ਤੇਰੇ ਡਰਾਈਵਰ ਰੂਮਰ ਜੇ ਤੇਰੇ ਜਾਂ ਜਾਂ ਤੇਰੇ ਜਿਹੜੇ ਉਹ ਮੈਨੇਜਰ ਮੁੱੱਚੇ ਰੱਖੇ ਹੋਏ ਨੇ ਆ ਉਹਨਾਂ ਦੀ ਵੀ ਆ ਆ ਰਿਪੋਰਟ ਤੇਰੀ ਇਕੱਲੇ ਦੀ ਨਹੀਂ ਤੇਰੇ ਸਾਰਾ ਜੰਗਲੀ ਆ ਜਿਹੜੀ ਨਾ ਥੋਡੀ ਇਸੇ ਕੰਮਾਂ ਤੇ ਆ ਉਹ ਜੇੜ ਵੀ ਕੱਟ ਕੇ ਆ ਤੇਰਾ ਕੀ ਆ ਦਾ ਨਾਮ ਜਲੋਟਾ ਗੌਰਵ ਜਲੋਟਾ ਜਿਹੜਾ ਤੇਰਾ ਉਹ ਸੰਧਾ ਦਾ ਮੈਨੇਜਰ ਆ ਉਹਦੀ ਉਹਦੀ ਵੀ ਰਿਪੋਰਟ ਆ ਇਹ ਉਬੀ ਢੇਲ ਕੱਟ ਕੇ ਆਇਆ ਹੋਇਆ ਤੇ ਤੁਸੀਂ ਸਾਰੇ ਇਸੇ ਕੰਮ ਤੇ ਲੱਗੇ ਹੋਏ ਆ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਸੰਗਤ ਜੀ ਮੈਂ ਤਾਂ ਜਿਹੜਾ ਮੈਂ ਚੈਲੰਜ ਕਰਿਆ ਸੀ ਆ ਸਾਰੇ ਸਬੂਤ ਕੱਢ ਕੇ ਤੁਹਾਨੂੰ ਦੇਤੇ ਅ ਅਦਾਲਤ ਦੇ ਵਿੱਚ ਕੇਸ ਚੱਲਦਾ ਜਿਹੜਾ ਅਦਾਲਤ ਦਾ 43 ਨੰਬਰ ਤੇ ਉਹਦੇ ਵਿੱਚ ਕੇਸ ਚੱਲਦਾ 11 ਤਰੀਕ ਆ ਇਹਦੇ ਸਰਕਾਰੀ ਵਕੀਰ ਪੁੱਛ ਰਹੇ ਨੇ ਕਿ ਵੱਲੋਂ ਵੀ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਲਾਈਵ ਜੀ ਹਰਜੀਤ ਸਿੰਘ ਆ ਮੈਂ ਤਾਂ ਸਾਰਾ ਕੁਝ ਪੇਸ ਕਰਤਾ ਤੂੰ ਕਹਿੰਦਾ ਸੀ ਨਾ ਕਿ ਕਿਸੇ ਥਾਣੇ ਦੇ ਵਿੱਚ ਰਿਪੋਰਟ ਹੋਵੇ ਸਾਰੰਗਪੁਰ ਥਾਣੇ ਦੇ ਵਿੱਚ ਰਿਪੋਰਟ ਹੋਈ ਹੋਈ ਆ ਇਹ ਤੇ 376 ਲੱਗੀ ਹੋਈ ਆ ਇਹ ਤੇਰੀ ਐਫ ਆਈ ਆਰ ਦੀ ਕਾਪੀ ਆ ਤੇਰੇ ਕੇਸ ਦੀ ਹੋਰ ਕਿਸੇ ਦੀ ਨਹੀਂ ਹੈਗੀ ਵੀ ਨਿਰੰਦਰ ਮੋਤੀ ਦੀ ਆ ਜਿਹੜਾ ਆ ਇੱਥੇ ਭਗਮਤਮਾਨ ਦੀ ਆ ਇਹ ਹਰਜੀਤ ਦੀ ਆ ਹਰਜੀਤ 376 ਤੇਰੇ ਤੇ ਲੱਗੀ ਹੋਈ ਆ ਇਹ ਝੂਠੀਆਂ ਨਹੀਂ ਹੈਗੀਆਂ ਤੂੰ ਕਹਿੰਦਾ ਜਿਹੜਾ ਹੁਣ ਦੱਸ ਮੈਂ ਫੈਸਲਾ ਕਰੀਦਾ ਮੈਂ ਸੰਗਤ ਨੂੰ ਸੂਰਤ ਦਿਖਾਣੀ ਸੀ ਮੈਂ ਦੇ ਤੇ ਜਿਹੜਾ ਇਹ ਬਹੁਤ ਦਿਨਾਂ ਦਾ ਰੌਲਾ ਪਾਉਂਦਾ ਫਿਰਦਾ ਮੈਂ ਤਾਂ ਅੱਜ ਹੀ ਸੁਣੀ ਸੀ ਇਹਦੀ ਵੀਡੀਓ ਇਹ ਚੈਲੰਜ ਕੀਤਾ ਸੀ ਮੈਂ ਸਾਰਾ ਕੁਝ ਫੂਲ ਕੱਢ ਕੇ ਫੇਰ ਲੈ ਕੇ ਆਇਆ ਕਿੱਥੇ ਉਹ ਥਾਣੇ ਦੇ ਵਿੱਚ ਰਿਪੋਰਟ ਹੋਈ ਆ ਕਿੱਥੇ ਦਾ ਕੇਸ ਚੱਲਦਾ ਅੱਜ ਵੀ ਕੇਸ ਚੱਲ ਰਿਹਾ 43 ਜਿਹੜਾ ਹੈਗਾ 43 ਦਾ ਜੁਡੀਸ਼ੀਅਲ ਰਿਪੋਰਟ ਆ ਉਹਦੇ ਵਿੱਚ ਇਹਦਾ ਕੇਸ ਚੱਲਦਾ ਜਾ ਕੇ 11 ਤਰੀਕ ਕਹਿਦੀ ਅੱਜ ਹੀ ਨਰਿੰਦਰ ਕੌਰ ਦੇ ਸਾਹਮਣੇ ਲੱਕਰੂਗੀ ਤੇ ਮੈਂ ਕਹਿਣਾ ਚਾਹੁੰਦਾ ਤੂੰ ਕਿਹਾ ਜਿਵੇਂ ਨਿਰਿੰਦਰ ਕੌਰ ਨੂੰ ਢਾਲ ਬਣਾ ਕੇ ਰਾਜਾ ਰਾਜ ਸਿੰਘ ਵਰਤ ਰਿਹਾ ਨਹੀਂ ਉਹ ਨਿਰਿੰਦਰ ਕੌਰ ਦਾ ਤੇਰੇ ਮਗਰ ਇਹ ਜਿਹੜੀ ਰਿਪੋਰਟ ਆ 21 ਦੀ ਆ 2021 ਦੀ ਉਦੋਂ ਦੀ ਤੇਰੇ ਤੇ ਪਰਚਾ ਦਰਜ ਹੋਇਆ ਉਹਨੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਤੇਰੇ ਤੇ ਬਹੁਤ ਸਾਰੇ ਜਿਹੜੇ ਉਹਨੇ ਇੰਟਰਵਿਊਆਂ ਕੀਤੀਆਂ ਇਸ ਅਧਾਰ ਤੇ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ ਪਰ ਤੂੰ ਦਿੱਲੀ ਦਾ ਦਲਾਲ ਆ ਆਪਣੀ ਦਲਾਲਗੀ ਕਰਕੇ ਜਿਹੜਾ ਕੇਸ ਹੈ ਰਖਾ ਦਫਾ ਹੋ ਗਿਆ ਦੁਬਾਰਾ ਫੇਰ ਇਹ ਕੋਰਟ ਨੇ ਖੋਲ੍ਹ ਲਿਆ ਤੇ ਚੱਲਦਾ ਤੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ ਹੁਣ ਸੰਗਤ ਦਾ ਫੈਸਲਾ ਕਰਨਾ ਚਾਹੀਦਾ ਜੁਕਤੀਆਂ ਜਿੰਨੀਆਂ ਇਹਦੇ ਪੈਂਟੀਆਂ ਨੇ ਉਨੀਆਂ ਪਹਿਣਗੀਆਂ ਤੇ ਮੈਂ ਫੇਰ ਬੇਨਤੀ ਕਰਦਾ ਸੰਗਤ ਨੂੰ ਸੰਗਤ ਜੀ ਮੈਂ ਇਹਦੇ ਨਾਲ ਐਬਰ ਨਹੀਂ ਚਾਹੁੰਦਾ ਸੀ ਮੈਂ ਇਸ ਜਿਹੜਾ ਬਲਾਤਕਾਰ ਇਹ ਦਗੜ ਦੱਲਾਣਾ ਮੈਂ ਇਹਦੇ ਨਾਲ ਉਜੜਣਾ ਨਹੀਂ ਚਾਹੁੰਦਾ ਮੇਰੀ ਇਧਰ ਨਾਲ ਕੋਈ ਨਿੱਜੀ ਰੰਜਸ਼ ਨਹੀਂ ਹੈਗੀ ਕੋਈ ਜਾਇਦਾਦ ਦਾ ਰੌਲਾ ਨਹੀਂ ਕੋਈ ਪੈਸੇ ਟਕੇ ਦਾ ਨਹੀਂ ਸਿਰਫ ਰੌਲਾ ਹੈਗਾ ਬਾਣੇ ਦਾ ਇਹਨੇ ਗੁਰੂ ਪਾਤਸ਼ਾਹਾਂ ਮਹਾਰਾਜ ਦਾ ਬਾਣਾ ਪਾ ਕੇ ਸਾਨੂੰ ਕਲੰਕਿਤ ਕਰਤਾ ਨਿਹੰਗ ਸਿੰਘਾਂ ਨੂੰ ਇਹ ਜਾਲ ਹੀ ਨਿਹੰਗ ਸਿੰਘਾਂ ਮੈਂ ਸਾਰੇ ਦਲਾਂ ਪੰਥਾਂ ਨੂੰ ਫੇਰ ਬੇਨਤੀ ਕਰਨਾ ਚਾਹੁੰਦਾ ਜੇ ਕਿਸੇ ਦਲ ਦਾ ਹੈਗਾ ਚਾਹੇ ਉਹ ਬੁੱਢੇ ਦਲ ਨੇ ਚਾਹੇ ਤਰਨੇ ਦਲ ਨੇ ਉਹ ਸੰਨ ਦੱਸੋ ਵੀ ਸਾਡਾ ਇਹ ਹਰਜੀਤ ਸਿੰਘ ਨਿਹੰਗ ਸਿੰਘਾਂ ਫੇਰ ਅਸੀਂ ਦੁਨੀਆ ਨੂੰ ਦੱਸਾਂਗੇ ਵੀ ਆਹ ਦਲ ਦਾ ਹੈ ਹੀ ਰਾਂ ਉਹਨਾਂ ਨੇ ਪ੍ਰਗਟ ਕੀਤਾ ਬਲਾਤਕਾਰੀ ਇਹ ਦਲ ਦਾ ਫਲਾਣੇ ਦਾ ਫੇਰ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਜੇ ਕਿਸੇ ਦਲ ਦਾ ਨਹੀਂ ਹੈਗਾ ਇਹ ਆਪ ਝਾਲੀ ਬਣਿਆ ਹੋਇਆ ਸਾਨੂੰ ਬਦਨਾਮ ਕਰਨ ਵਾਸਤੇ ਤੇ ਮੈਂ ਤਾਂ ਸੰਗਤਿਆ ਸਾਰੇ ਸਬੂਤ ਪੇਸ਼ ਕਰਤੇ ਆ ਹੁਣ ਸੰਗਤ ਨੇ ਫੈਸਲਾ ਕਰਨਾ ਹਰਜੀਤ ਸਿੰਘ ਜੇਤ ਹੈ ਹੁਣ ਕੋਈ ਵੀਡੀਓ ਪਾਈਆ ਚੈਲੰਜ ਕੀਤਾ ਬਖਸ਼ਣਗੇ ਨਹੀਂ ਤੇ ਮੈਂ ਤੈਨੂੰ ਕਹਿਣਾ ਚਾਹੁੰਦਾ ਜੇ ਤੈਨੂੰ ਜਾਦੀ ਤੂੰ ਨਹੀਂ ਲੜਦੇ ਨੇ ਤੇਰੇ ਨਾਲ ਮੋਰ ਕਿੱਥੇ ਆਈਏ ਸਮਾ ਤੇਰਾ ਜਗਾ ਤੇਰੀ ਆ ਜਾਾਂਗੇ ਲਿਖੇ ਦਉਂਗਾ ਮੈਂ ਵੀ ਜੇ ਮੈਂ ਮਾਰਿਆ ਗਿਆ ਮੇਰੀ ਮੌਤ ਦਾ ਜ਼ਿੰਮੇਦਾਰ ਮੈਂ ਆ ਮੈਂ ਤੇਰੀ ਆਦਾ ਭੋਗ ਪਾਈ ਦੇਣਾ ਫਿਰ ਫਿਰ ਤੂੰ ਕਹਿੰਗਾ ਹੁਣ ਚੈਲੰਜ ਕਰਦਾ ਮੈਂ ਤੇ ਕਰਾ ਦੇ ਜੱਪਾ ਜ ਸਭ ਕੁਝ ਪਿਆ ਕਰ ਮੈਂ ਆਪਣੀ ਮੌਤ ਦਾ ਜ਼ਿੰਮੇਦਾਰ ਰਹੂੰਗਾ ਜੇ ਤੈਨੂੰ ਇਹਨੇ ਜਾ ਹੋਣਾ ਵੀ ਆ ਬੰਨ ਰਹਿਣਾ ਸਤਾ ਕੇ ਕਿ ਭਾਰਤ ਮੈਂ ਕਿਸੇ ਦੇ ਖਿਲਾਫ ਨਹੀਂ ਆਦਾ ਪੰਛ ਦੀ ਸੇਵਾ ਕਰਦਾ ਪੰਛ ਜਾਣ ਦਾ ਇਹਦਾ ਤਾਂ ਕਮੈਂਟਾਂ ਦੇ ਵਿੱਚ ਪਤਾ ਕਰ ਲਿਆ ਕਰ ਤੈਨੂੰ ਪਰ ਤੋ ਪੜ ਲਿਆ ਕਰੋ ਪੜਦਾ ਹੁਣ ਤੂੰ ਨਾਉਂਦਾ ਕਈ ਕਈ ਦਿਨ ਹੈ ਨਹੀਂ ਤੈਨੂੰ ਸ਼ਰਤ ਨਹੀਂ ਲੈਣਾ ਨਹੀਂ ਦੇਣਾ ਨਹੀਂ ਬਾਣਾ ਤਾਂ ਪਾ ਲਿਆ ਇਸ ਕਰਕੇ ਤੇਰਾ ਬਾਣਾ ਵੀ ਲਖਾਇਆ ਜਾਊਗਾ ਤਹਾਨਾ ਬਾਣਾ ਵੀ ਤੇਰਾ ਉਤਾਰਾਂਗੇ ਜਿਹੜਾ ਤੂੰ ਸਦਾ ਭਿਨਾਂ ਸਿੰਘ ਵਾਲਾ ਪਾਇਆ ਤੂੰ ਸਾਥ ਬਣਿਆ ਰਹਿ ਤੂੰ ਕੱਲ ਵਜਾ ਤੂੰ ਆਰਤੀਆਂ ਕਰ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਤੂੰ ਉਹਨਾਂ ਦੇ ਪੈਰ ਪੂਜ ਤੂੰ ਮੱਟ ਪੂਜ ਤੂੰ ਉਹਨਾਂ ਦੇ ਸ਼ਿਵਲਿੰਗ ਪੂਜ ਸਾਨੂੰ ਕੋਈ ਰਹਿਣਾ ਨਹੀਂ ਕੋਈ ਉੱਥੇ ਆਰਤੀਆਂ ਕਰ ਜਾ ਕੇ ਪਰ ਜਿਹੜਾ ਤੇਰਾ ਬਾਣਾ ਨਾ ਜਿਸ ਦਿਨ ਤੂੰ ਸਾਡੇ ਸਾਹਮਣੇ ਆ ਗਿਆ ਤੇਰਾ ਬਾਣਾ ਲਖਾਵਾਂਗੇ ਨੰਗਾ ਕਰਾਂਗੇ